Sc/Bc ਮੋਰਚੇ ਮੋਹਾਲੀ ਵਿਖੇ ਪੁਲਵਾਮਾ ਦੇ ਸ਼ਹੀਦਾਂ ਨੂੰ ਆਗੂਆਂ ਵੱਲੋਂ ਸ਼ਰਧਾਂਜਲੀ ਭੇਟ ਕੀਤੀ ਗਈ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਦੇਸ਼ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਸਾਡੇ ਬਹਾਦਰ ਜਵਾਨਾਂ ਦੀ ਸ਼ਹਾਦਤ ਨੂੰ ਕੋਟਿਨ ਕੋਟਿ ਪ੍ਰਣਾਮ। ਅੱਜ ਮੋਰਚਾ ਆਗੂਆਂ ਵੱਲੋਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ ਭੇਟ ਕੀਤੀ, ਜਿਨ੍ਹਾਂ ਨੇ 14 ਫਰਵਰੀ 2019 ਨੂੰ ਪੁਲਵਾਮਾ ਵਿੱਚ ਆਪਣੇ ਦੇਸ਼ ਦੀ ਰਾਖੀ ਕਰਦੇ ਹੋਏ ਆਪਣੀਆਂ ਜਾਨਾਂ ਵਾਰੀਆਂ ਤੇ ਦੇਸ਼ ਤੇ ਦੇਸ਼ ਵਾਸੀਆਂ ਦੀ ਰਾਖੀ ਕੀਤੀ। ਉਨ੍ਹਾਂ ਕਿਹਾ, ਬੜੇ ਅਫਸੋਸ ਦੀ ਗੱਲ ਹੈ, ਸਾਡੇ ਨੌਜਵਾਨ ਲੜਕੇ ਲੜਕੀਆਂ ਨੂੰ ਅੱਜ ਵੈਲੈਂਟਾਈਨ ਡੇ ਦਾ ਦਿਨ ਤਾਂ ਯਾਦ ਹੈ, ਪਰ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਦਾ ਦਿਨ ਯਾਦ ਨਹੀਂ ਹੈ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਬਲਵਿੰਦਰ ਸਿੰਘ ਕੁੰਬੜਾ ਨਾਲ ਕੀਤੀ ਗਈ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sc/Bc ਮਹਾਪੰਚਾਇਤ ਪੰਜਾਬ ਜੋ ਮੋਰਚਾ ਚੱਲ ਰਿਹਾ ਫੇਸ ਦੀਆਂ ਲਾਈਟਾਂ ਕੋਲੇ, ਇੱਥੇ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਜਿਵੇਂ ਪੁਲਵਾਮਾ ਹਮਲਾ ਹੋਇਆ ਸੀ, ਅਨੇਕਾਂ ਫੌਜੀ ਜਿਹੜੇ ਸਾਡੇ ਨੌਜਵਾਨ ਮਾਰੇ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਤੇ ਅਸੀਂ ਜਿਹੜਾ ਹੈ ਅੱਜ ਦਾ ਦਿਨ ਜਿਹੜਾ ਕਾਲਾ ਦਿਵਸ ਮਨਾਇਆ ਗਿਆ ਸੀ, 14 ਫਰਵਰੀ 2019 ਨੂੰ ਜਿਹੜਾ ਅਟੈਕ ਹੋਇਆ ਸੀ, ਉਸ ਕਰਕੇ ਉਸ ਦੇ ਸੰਬੰਧ 'ਚ ਅੱਜ ਜਿਹੜਾ ਦਿਨ ਯਾਦ ਕਰ ਲਈਏ ਉਹਨਾਂ ਵੀਰਾਂ ਨੂੰ, ਸੂਰਵੀਰਾਂ ਨੂੰ, ਜਿਨ੍ਹਾਂ ਦੀ ਅਸੀਂ ਕੁਰਬਾਨੀ ਕਰਕੇ ਜਿਉਂਦੇ ਹਾਂ ਤੇ ਜਾਗਦੇ ਹਾਂ। ਉਹ ਬਾਰਡਰਾਂ ਤੇ ਸਾਡੇ ਦੇਸ਼ ਦੀ ਰਾਖੀ ਕਰ ਰਹੇ ਨੇ ਤੇ ਅਸੀਂ ਰਾਤ ਨੂੰ ਆਰਾਮ ਕਰਦੇ ਹਾਂ, ਸਾਡੇ ਬੱਚੇ, ਘਰ ਵਾਲੀਆਂ ਤੇ ਅਸੀਂ ਸਾਰੇ ਜਿਹੜੇ ਲੋਕ ਹੈ, ਪਬਲਿਕ ਹੈਗੀ, ਉਹਨਾਂ ਦੀ ਸਿਰ ਤੇ ਅਸੀਂ ਸੌ ਜਾਂਦੇ ਹਾਂ। ਪਰ ਧੰਨ ਜਿਗਰਾ ਉਹਨਾਂ ਮਾਵਾਂ ਦਾ, ਧੰਨ ਜਿਗਰਾ ਉਹਨਾਂ ਔਰਤਾਂ ਦਾ, ਧੰਨ ਜਿਗਰਾ ਉਹਨਾਂ ਬੱਚਿਆਂ ਦਾ, ਜਿਨ੍ਹਾਂ ਦੇ ਮਾਂ ਪਿਓ ਬੱਚੇ ਜਿਹੜੇ ਫੌਜ 'ਚ ਜਿਹੜੇ ਹਰ ਟਾਈਮ ਵੇਲੇ ਉਹ ਜਿਹੜੇ ਬਾਰਡਰ ਤੇ ਖੜ੍ਹੇ ਨੇ, ਪਤਾ ਨਹੀਂ ਉਹ ਕਿਸ ਟਾਈਮ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਹੇ ਨੇ, ਕਿਸ ਟਾਈਮ ਅਟੈਕ ਹੋ ਜਾਣਾ, ਕਿਸ ਟਾਈਮ ਨਹੀਂ। ਉਹਨਾਂ ਸ਼ਹੀਦਾਂ ਨੂੰ, ਸੂਰਵੀਰਾਂ ਨੂੰ ਯਾਦ ਕਰਦੇ ਹੋਏ ਜੋ 14 ਫਰਵਰੀ 2019 ਚ ਅਟੈਕ ਹੋਇਆ ਸੀ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਵਾਸਤੇ ਜ਼ਰੂਰ, ਕੁਰਬਾਨੀ ਵਾਸਤੇ ਤੁਸੀਂ ਯਾਦ ਰੱਖਿਆ ਕਰੋ ਤੇ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਪਰਿਵਾਰ ਛੱਡ ਕੇ ਗਏ, ਜੋ ਪਰਿਵਾਰ ਵਿਛੜ ਗਏ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਔਰਤਾਂ ਵਾਸਤੇ ਮਾਨ ਸਨਮਾਨ ਸਰਕਾਰ ਅੱਗੇ ਬੇਨਤੀ ਹੈ, ਉਹਨਾਂ ਦਾ ਮਾਨ ਸਨਮਾਨ ਹਰ ਸਾਲ ਹਰ ਜਗ੍ਹਾ ਕਰਦੇ ਰਿਹਾ ਕਰੋ ਤਾਂ ਕਿ ਉਹ ਸ਼ਹੀਦਾਂ ਦੀ ਸ਼ਰਧਾਂਜਲੀ ਜਿਹੜੀ ਦਿੱਤੀ ਕਰੋ। ਉਹਨਾਂ ਕਰਕੇ ਯੂਥ ਨੂੰ ਸੁਨੇਹਾ ਮੇਰਾ ਇਹੀ ਹੈ ਵੀ ਜੇ ਉਹ ਮਨਾਉਂਦੇ ਸਵੇਰੇ, ਫਰਜ਼ ਕਰੋ ਜਿਵੇਂ ਪੂਰਾ ਦਿਨ ਹੈ, ਅੱਜ ਸ਼ਾਮ ਨੂੰ ਉਹਨਾਂ ਨੂੰ ਸ਼ਰਧਾਂਜਲੀ ਦਿਓ, ਕੈਂਡਲ ਮਾਰਚ ਕੱਢੋ, ਕੋਈ ਹੋਰ ਕਰੋ ਤਾਂ ਕਿ ਸ਼ਹੀਦਾਂ ਦੀ ਜਿਹੜੀ ਹੈ ਹਾਜ਼ਰੀ ਲੱਗਦੀ ਰਹੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਪਤਾ ਲੱਗੇ ਵੀ ਸਾਡੇ ਜਿਹੜੇ ਪੁੱਤਰ ਹੈ, ਧੀ ਹੈ, ਪੇਰੈਂਟਸ ਹਨ ਜਿਨ੍ਹਾਂ ਦੇ ਫਾਦਰ ਮਰ ਗਏ, ਉਹਨਾਂ ਦੇ ਬੱਚਿਆਂ ਨੂੰ ਕੁਛ ਨਾ ਕੁਛ ਪਤਾ ਲੱਗੇ ਵੀ ਹਾਂ, ਸਾਡੇ ਪਿਤਾ ਵਾਸਤੇ, ਸਾਡੇ ਚਾਚੇ ਤਾਏ ਵਾਸਤੇ ਲੋਕ ਜਿਹੜੇ ਅੱਜ ਵੀ ਯਾਦ ਕਰ ਰਹੇ ਉਹਨਾਂ ਸ਼ਹੀਦਾਂ ਨੂੰ।